ਆਪਦੇ ਗੁਰੂਆਂ ਦੀਆਂ ਸ਼ਤਾਬਦੀਆਂ ਨੂੰ ਅਸੀਂ ਨਹੀਂ ਮਨਾਵਾਂਗੇ, ਫਿਰ ਹੋਰ ਕੀਹਤੋਂ ਉਮੀਦ ਕਰਾਂਗੇ ਜੀ? ਜੇ ਅਸੀਂ ਕਹਿੰਦੇ ਹਾਂ ਲਾਸਾਨੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, 350 ਸਾਲਾ ਮਨਾ ਰਹੇ ਹਾਂ, ਲਾਸਾਨੀ ਕੁਰਬਾਨੀ ਹੈ ਛੋਟੇ ਸਾਹਿਬਜ਼ਾਦਿਆਂ ਦੀ, ਤਾਂ ਫਿਰ ਲਾਸਾਨੀ ਸ਼ਹਾਦਤਾਂ ਦੀ ਜਿਹੜੀ ਪ੍ਰਕਾਸ਼ ਪੁਰਬ ਨੇ ਜਾਂ ਉਹਨਾਂ ਦੀਆਂ ਸ਼ਤਾਬਦੀਆਂ ਨੇ, ਉਹ ਵੀ ਤਾਂ ਲਾਸਾਨੀ ਹੋਣੀਆਂ ਚਾਹੀਦੀਆਂ ਨਾ। ਫਿਰ ਉਹਦੇ ਚੋਂ ਘੁਟਾਲੇ ਕਰ ਲੈਂਦੇ ਆ, ਉਹਦੇ ਚੋਂ ਘਪਲੇ ਕਰ ਲੈਂਦੇ ਆ। ਤੁਸੀਂ ਯਾਰ ਕਿੱਥੇ ਜਾਓਗੇ ਰੱਬ ਦਾ ਪੈਸਾ ਖਾ ਕੇ? ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ, ਆਪਣੇ ਕਹਾਵਤ ਹੈ ਯਾਰ। ਕੋਈ ਤਾਂ ਛੱਡ ਦੋ ਯਾਰ, ਕਿਤੇ ਤਾਂ ਛੱਡ ਦੋ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ, ਹੈਨਾ? ਪਤਾ ਨਹੀਂ ਤਾਂ ਕੋਈ ਪਰਚੀ ਪੁਰਚੀ ਮਿਲ ਗਈ ਹੋਣੀ ਭਾਈ, ਮੈਨੂੰ ਤਾਂ ਪਤਾ ਨਹੀਂ ਇਸ ਗੱਲ ਦਾ। ਪਰ ਸਾਨੂੰ ਤਾਂ ਇਹੀ ਸਿਖਾਇਆ ਗਿਆ ਸਾਡੇ ਪੁਰਖਿਆਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ ਕਿ ਭਾਈ ਨਾਲ ਕੁਝ ਨਹੀਂ ਜਾਣਾ। ਸਿਕੰਦਰ ਦੁਨੀਆ ਜਿੱਤਣ ਲੱਗ ਗਿਆ ਸੀ 18 ਸਾਲ ਦੀ ਉਮਰ 'ਚ। ਜੋ ਜੀਤਾ ਵਹੀ ਸਿਕੰਦਰ, ਜਿੱਤ ਦਾ ਨਾਂ ਸਿਕੰਦਰ ਬਣ ਗਿਆ ਸੀਗਾ ਜੀ।